ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ MAJOR SINGH ਆ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਜੀ। ਮੈਂ ਆਪਣੇ ਪਿੰਡ ਕੋਟ ਭਾਈ ਤੋਂ ਗੁਰੂ ਘਰ ਦੇ ਵਿੱਚੋਂ ਅਰਦਾਸ ਬੇਨਤੀ ਕਰਕੇ ਯਾਤਰਾ ਆਰੰਭ ਕੀਤੀ ਸਾਈਕਲ ਤੇ Leh Ladakh ਗੁਰਦੁਆਰਾ ਪੱਥਰ ਸਾਹਿਬ ਦੀ। ਬਾਬਾ ਨਾਨਕ ਦੀ ਕਿਰਪਾ ਹੋਈ ਹੈ, ਦਰਸ਼ਨ ਕਰਕੇ ਉੱਥੋਂ ਦਰਸ਼ਨ ਕਰਦਾ ਹੋਇਆ ਅੱਜ ਜ਼ਿਲ੍ਹਾ ਗੁਰਦਾਸਪੁਰ ਤੋਂ ਭਗਤ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਦਰ ਤੇ ਜਾ ਰਿਹਾ ਸੀਗਾ ਤੇ ਭਾਈ ਸਾਹਿਬ ਰਸਤੇ 'ਚ ਮੈਨੂੰ ਮਿਲੇ, ਇਹਨਾਂ ਨੇ ਮੇਰਾ ਮਾਣ ਤਾਣ ਕੀਤਾ। ਮੈਂ ਇਹਨਾਂ ਦਾ ਬਹੁਤ ਬਹੁਤ ਰਿਣੀ ਆ। ਬਾਬਾ ਨਾਨਕ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਜੀ। ਭਾਈ ਸਾਹਿਬ, ਤੁਹਾਡਾ ਪਿੰਡ ਕਿਹੜਾ ਜੀ?
ਪਿੰਡ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਾਡਾ ਹਵੇਲੀ ਹਾਰਨੀ, ਜ਼ਿਲ੍ਹਾ ਗੁਰਦਾਸਪੁਰ ਹੈ।
ਇਹ ਭਾਈ ਸਾਹਿਬ ਦਾ ਪਿੰਡ ਹਵੇਲੀ ਹਾਰਨੀ, ਜ਼ਿਲ੍ਹਾ ਗੁਰਦਾਸਪੁਰ ਦੇ ਰਹਿਣ ਵਾਲੇ ਵੀਰ ਆ। ਤੇ ਸਾਹਮਣੇ ਭਾਈ ਸਾਹਿਬ ਦੀ ਦੁਕਾਨ ਹੈਗੀ, ਇਹਨਾਂ ਨੇ ਮੇਰਾ ਮਾਣ ਤਾਣ ਕੀਤਾ। ਬਾਬਾ ਨਾਨਕ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।